ਨਕੋਦਰ ਦੇ ਵਿੱਚ ਜੋ ਆਏ ਸਿਵਲ ਸਰਜਨ ਡਾਕਟਰ ਦੇ ਨਾਲ ਵੀ ਗੱਲਬਾਤ ਹੋ ਚੁੱਕੀ ਹੈ ਔਰ ਐਸਐਮਓ ਦੇ ਨਾਲ ਵੀ ਗੱਲਬਾਤ ਹੋ ਚੁੱਕੀ ਹੈ। ਕੁੱਲ ਮਿਲਾ ਕੇ ਹਸਪਤਾਲ ਦੇ ਤੁਸੀਂ ਹਾਲਾਤ ਸਾਰੇ ਦੇਖ ਚੁੱਕੇ ਹੋ। ਐਕਸਰੇ ਵਾਲੀ ਮਸ਼ੀਨ ਉਹ ਖਰਾਬ ਪਈ ਹੈ ਲੰਮੇ ਸਮੇਂ ਤੋਂ, ਔਰ ਜੋ ਸਾਨੂੰ ਪਤਾ ਲੱਗ ਗਿਆ ਹੈ, ਇਹ ਜੋ ਮਸ਼ੀਨ ਹੈ, ਇਸ ਦੀ ਰਿਪੇਅਰ ਨਹੀਂ ਹੋ ਸਕਦੀ, ਇਹ ਨਵੀਂ ਆਏਗੀ, ਪਰ ਪਤਾ ਨਹੀਂ ਕਦੋਂ ਆਏਗੀ। ਇਹ ਤਾਂ ਹੁਣ ਉਹ ਕਹਿੰਦੇ ਨਾ ਕਿ ਪ੍ਰਮਾਤਮਾ ਰੱਬ ਹੀ ਜਾਣਦਾ ਹੈ। ਔਰ ਦੂਜੀ ਗੱਲ ਹੈ, ਜੋ ਹਾਲਾਤ ਸਿਵਲ ਹਸਪਤਾਲ ਦੇ ਨੇ, ਚਾਰ ਚੁਫੇਰੇ ਡੇਂਗੂ ਤੇ ਬਚਾਅ ਦੇ ਲਈ ਡਾਕਟਰ ਤਾਂ ਸਾਰੇ ਹੀ ਕਹਿ ਦਿੰਦੇ ਆ, ਪਰ ਤੁਸੀਂ ਇਸ ਬਾਰੇ ਕੀ ਸੋਚਦੇ ਹੋ? ਜੋ ਐਸਐਮਓ ਸਾਹਿਬ ਕਹਿੰਦੇ ਇਹ ਖੜ੍ਹੇ ਪਾਣੀ ਦੇ ਵਿੱਚ ਨਹੀਂ ਕੋਈ ਗੱਲ, ਇਹ ਸੀਵਰੇਜ ਦਾ ਪਾਣੀ ਹੈ ਜੋ ਪਿੱਛੇ ਖੜ੍ਹਾ ਹੈ, ਤੇ ਇਹ ਸਾਫ਼ ਪਾਣੀ ਦੇ ਉੱਪਰ ਮੱਛਰ ਆਉਂਦਾ ਹੈ। ਤੇ ਹੁਣ ਤੁਸੀਂ ਦੱਸਿਓ ਕਿ ਇਸ ਬਾਰੇ ਤੁਸੀਂ ਕੀ ਸੋਚਦੇ ਹੋ? ਕੁੱਲ ਮਿਲਾ ਕੇ ਹਸਪਤਾਲ ਦੇ ਵਿੱਚ ਡਾਕਟਰ ਪੂਰੇ ਨਹੀਂ, ਸਟਾਫ ਪੂਰੇ ਨਹੀਂ, ਪਰ ਅੱਜ ਜਿੱਦਾਂ ਕਿ ਸਿਵਲ ਸਰਜਨ ਨੇ ਆਉਣਾ ਸੀ, ਕੁਝ ਸਾਫ਼ ਸਫਾਈ ਦਾ ਧਿਆਨ ਰੱਖਿਆ ਗਿਆ, ਕੁਝ ਸਟਾਫ ਜੋ ਟ੍ਰੇਨਿੰਗ ਵਾਲੇ ਸੀਗੇ ਉਹਨਾਂ ਨੂੰ ਲਿਆਂਦਾ ਗਿਆ, ਅੱਜ ਇਹ ਕੀਤਾ ਗਿਆ। ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਹਸਪਤਾਲ ਦੇ ਹਾਲਾਤ ਕੀ ਹੋਣਗੇ? ਕਿਉਂਕਿ ਇੱਥੇ ਆਮ ਗਰੀਬ ਲੋਕ ਇੱਥੇ ਆਉਂਦੇ ਆ, ਕੋਈ ਇੱਦਾਂ ਨਹੀਂ ਕਿਹੜਾ ਕੋਈ ਕਿਸੇ ਕੋਲ 25-30 ਕਿੱਲੇ ਜ਼ਮੀਨ ਹੋਵੇ ਇੱਥੇ ਆ ਜਾਊਗਾ, ਕੋਈ ਨਹੀਂ ਆਊਗਾ। ਤਾਂ ਗਰੀਬਾਂ ਦੀਆਂ ਜ਼ਿੰਦਗੀਆਂ ਇਹਨਾਂ ਹਸਪਤਾਲਾਂ ਦੇ ਨਾਲ ਜੁੜੀਆਂ ਹੋਈਆਂ, ਪਰ ਜੋ ਸਾਡੀ ਸਰਕਾਰ ਹੈ, ਪੰਜਾਬ ਗੌਰਮੈਂਟ ਹੈ, ਉਹ ਇਸ ਬਾਰੇ ਕੀ ਸੋਚਦੀ ਹੈ, ਤੁਸੀਂ ਖੁਦ ਆਈਡੀਆ ਲਗਾ ਸਕਦੇ ਹੋ।
ਹਾਂਜੀ ਸਰ, ਅੱਜ ਨਕੋਦਰ ਦੇ ਵਿੱਚ ਵਿਜ਼ਿਟ ਕੀਤਾ ਗਿਆ ਸਿਵਲ ਹਸਪੀਟਲ ਨਕੋਦਰ 'ਚ, ਕੀ ਕਹਿਣਾ ਚਾਹੋਗੇ?
ਮੈਂ recently as a civil surgeon Jalandhar join ਕੀਤਾ ਹੈ। ਇਹ ਅੱਜ ਦੀ ਵਿਜ਼ਿਟ ਤਾਂ ਇੱਕ ਸਰਵੇ ਟਾਈਪ ਸਮਝ ਲਓ ਜਾਂ ਇਹ ਇਸ ਤਰ੍ਹਾਂ ਹੈ ਵੀ ਦੇਖਣ, ਓਵਰਆਲ ਵਿਊ ਲੈਣ ਲਈ ਆਇਆ ਮੈਂ ਨਕੋਦਰ। ਅਸੀਂ ਪਹਿਲਾਂ ਸ਼ਾਹਕੋਟ ਜਾ ਕੇ ਆਏ, ਦੂਜਾ ਕਿਹੜਾ ਸੀ? ਮਹਿਤਪੁਰ ਜਾ ਕੇ ਆਏ, ਤੀਜੀ ਜਗ੍ਹਾ ਹੈ। ਇਹ ਓਵਰਵਿਊ ਲੈਣ ਲਈ ਹੈ ਕੀ ਕੀ ਕਮੀਆਂ ਇੱਥੇ, ਕੀ ਸਟਾਫ ਦੀ ਸ਼ਾਰਟੇਜ ਹੈ, ਕੀ ਕੁਝ ਹੋਣ ਵਾਲਾ ਹੈ, ਉਹਦੇ ਰਿਗਾਰਡਿੰਗ ਮੈਂ ਅੱਜ ਆਇਆ ਇੱਥੇ।
ਸਰ, ਕੀ ਕਮੀਆਂ ਨਜ਼ਰ ਆਈਆਂ ਜੀ?
ਸਭ ਤੋਂ ਪਹਿਲਾਂ ਫੋਰਮੋਸਟ ਤਾਂ ਮੈਨੂੰ ਸਟਾਫ ਦੀ ਸ਼ਾਰਟੇਜ, ਜਿਵੇਂ ਐਸਐਮਓ ਸਾਹਿਬ ਨੇ ਦੱਸਿਆ, ਡਾਕਟਰ ਧਵਨ ਨੇ, ਵੀ ਸਟਾਫ ਦੀ ਕਾਫੀ ਸ਼ਾਰਟੇਜ ਹੈ। ਕੁਝ ਕੰਮ ਹੈ ਜਿਹੜੇ ਆਪਣੇ ਇਹਦੇ ਪਬਲਿਕ ਹੈਲਥ ਜਾਂ ਆਪਣੇ ਇਹਦੇ ਨਾਲ ਰਿਲੇਟਡ ਕੰਸਟਰਕਸ਼ਨ ਵਰਕ ਨਾਲ ਉਹ ਹੋਣ ਵਾਲੇ ਹੈ, ਹੌਟਲਾਈਨ ਲੱਗਣ ਵਾਲੀ ਹੈ, ਉਹ ਚੱਲ ਰਿਹਾ ਪ੍ਰੋਸੈਸ ਸਾਰਾ, ਉਹਨਾਂ ਨੇ ਮੈਨੂੰ ਦੱਸਿਆ ਉਹ ਜਲਦੀ ਹੋ ਜਾਏਗਾ।
ਸਰ, ਸਭ ਤੋਂ ਵੱਡੀ ਇੱਥੇ ਪ੍ਰੋਬਲਮ ਜਿਹੜੀ ਹਸਪੀਟਲ ਦੇ ਵਿੱਚ ਹੈ, ਗਟਰ ਦੀ ਪ੍ਰੋਬਲਮ ਹੈ ਜੀ, ਜਿਹੜੀ ਉਹ ਸਹੀ ਨਹੀਂ ਹੋ ਰਹੀ, ਔਰ ਜਿਹੜੇ ਸਫਾਈ ਕਰਮਚਾਰੀ ਆ, ਫੋਰਥ ਕਲਾਸ ਹੈ, ਉਹਨਾਂ ਦੀ ਬਹੁਤ ਵੱਡੀ ਕਮੀ ਹੈ। ਜਿਹੜਾ ਤੁਹਾਡਾ ਠੇਕੇਦਾਰ ਹੈ ਜੀ ਕਪੂਰਥਲੇ ਤੋਂ, ਉਹ ਉਹਨਾਂ ਨੂੰ ਤਨਖਾਹ ਤੱਕ ਨਹੀਂ ਦਿੰਦਾ ਜੀ।
ਚਲੋ, ਤੁਸੀਂ ਇਹ ਮੈਨੂੰ ਦੱਸਿਆ, ਮੇਰੀ ਵੀ ਉਸ 'ਚ ਨਹੀਂ ਆਇਆ ਸੀ ਨੌਲੇਜ 'ਚ। ਹੁਣ ਆਪਾਂ ਇਹਨੂੰ ਡਿਸਾਈਡ ਕਰਕੇ, ਜਲਦੀ ਵਰਕਆਊਟ ਕਰਕੇ ਇਹਨੂੰ ਡਿਸਾਈਡ ਕਰਾਂਗੇ, ਇਹਨੂੰ ਕਰਾਂਗੇ।
ਸਰ, ਇੱਕ ਸਭ ਤੋਂ ਵੱਡੀ ਪ੍ਰੋਬਲਮ ਇਹ ਹੈਗੀ ਆ, ਇੱਥੇ ਨਾ ਤਾਂ ਕੋਈ ਚੌਂਕੀਦਾਰ ਹੈਗਾ। ਇੱਥੇ ਕਈ ਵਾਰ ਜਿਹੜੀਆਂ ਘਟਨਾਵਾਂ ਘਟ ਚੁੱਕੀਆਂ ਹੈਗੀਆਂ ਵਾ।
ਦੇਖੋ, ਇਹ ਇਸ਼ੂ ਹਰ ਜਗ੍ਹਾ ਹੀ ਹੈ, ਸਾਰੇ ਪੰਜਾਬ 'ਚ ਹੀ ਹੈ, due to shortage of staff. ਉਹ ਹੌਲੀ ਹੌਲੀ ਗੌਰਮੈਂਟ ਇਸ ਵੱਲ ਜਾ ਰਹੀ ਹੈ। ਉਹਨਾਂ ਉਹ ਇਸ ਮੰਥ 'ਚ ਹੀ 400-500 ਸਟਾਫ ਨਰਸਿਸ ਕਰ ਰਹੀ ਹੈ, ਨੈਕਸਟ ਮੰਥ ਫੇਰ ਹੋਣੀ ਹੈ, ਅੱਗੇ ਫਾਰਮਾਸਿਸਟ ਦੀ ਹੋ ਰਹੀ ਹੈ। ਇਸੇ ਤਰ੍ਹਾਂ ਆਪਣੇ ਸਿਕਿਉਰਿਟੀ ਵਾਲੇ ਬੰਦੇ ਪ੍ਰੋਵਾਈਡ ਕਰ ਰਹੇ ਹੈ, ਚਾਹੇ ਉਹ ਕਹਿ ਰਹੇ ਹੈ ਵੀ ਤੁਸੀਂ ਯੂਜ਼ਰ ਚਾਰਜਿਸ 'ਚ ਰੱਖੋ, ਹੋ ਜਾਣੇ ਔਰ ਇਹ ਜਲਦੀ ਹੋ ਜਾਣਾ। ਗੌਰਮੈਂਟ ਇਹਦੇ ਲਈ ਬਹੁਤ ਕੰਸਰਨਡ ਹੈ।
ਕਿਉਂਕਿ ਇਹਦੇ ਵਿੱਚ ਦੇਖਣ ਜਾਂਦਾ ਕਈ ਵਾਰ ਹਸਪੀਟਲਾਂ ਦੇ ਵਿੱਚ ਜਿਹੜੀ ਗੁੰਡਾਗਰਦੀ ਦੇਖਣ ਨੂੰ ਮਿਲਦੀ ਹੈਗੀ ਆ। ਇੱਕ ਪੇਸ਼ੈਂਟ ਜਿਹੜਾ ਹੈਗਾ ਵਾ ਆ ਕੇ ਦਾਖਲ ਹੁੰਦਾ ਆ ਤੇ ਉਹਦੇ ਮਗਰ ਜਿਹੜੇ ਕਈ ਲੋਕ ਆ ਕੇ ਜਿਹੜਾ ਉਹਦੇ ਨਾਲ ਗੁੰਡਾਗਰਦੀ ਕਰਦੇ ਨਜ਼ਰ ਆਉਂਦੇ ਹੈਗੇ ਆ।
ਬਿਲਕੁਲ ਠੀਕ ਹੈ ਜੀ, ਇਹ ਆਬਜ਼ਰਵੇਸ਼ਨ ਸਾਰੇ ਥਰੂ ਆਊਟ ਪੰਜਾਬ ਹੀ ਹੈ। ਉਹਦੇ ਲਈ ਗੌਰਮੈਂਟ ਕਰ ਰਹੀ ਹੈ ਇਸ ਮੈਟਰ ਨੂੰ ਟੇਕ ਅਪ। ਜਲਦੀ ਹੀ ਸਿਕਿਉਰਿਟੀ ਵਾਲੇ DH, SDH, CHC level ਤੱਕ ਪ੍ਰੋਵਾਈਡ ਕੀਤੇ ਜਾਣਗੇ।
ਜੀ, ਇੱਕ ਤਾਂ ਦੇਖੋ ਜੀ, ਜਿਹੜੀ ਤੁਹਾਡੀ ਐਕਸ-ਰੇ ਮਸ਼ੀਨ ਆ, ਉਹ ਬੰਦ ਪਈ ਹੈ ਜੀ।
ਆਓ ਮੈਨੂੰ ਡਾਕਟਰ ਹਾਂਜੀ।
ਨੰਬਰ 2 ਸਰ। ਦੇਖੋ, ਜਿਹੜੇ ਪੇਸ਼ੈਂਟ ਆ, ਉੱਪਰ ਤੀਜੀ ਮੰਜ਼ਿਲ ਉੱਪਰ ਜਾਂਦੇ ਆ, ਕਿਸੇ ਨੂੰ ਸਾਹ ਦੀ ਪ੍ਰੋਬਲਮ ਆ, ਕਿਸੇ ਨੂੰ ਕੋਈ ਪ੍ਰੋਬਲਮ ਆ ਜੀ, ਤੇ ਜਿਹੜੀ ਲਿਫਟ ਆ ਕਰੀਬ 6 ਮਹੀਨੇ ਤੋਂ ਬੰਦ ਹੈ ਜੀ।
ਉਹ ਹੋ ਚੁੱਕੀ ਹੈ, ਡਾਕਟਰ ਸਾਹਿਬ ਨੇ ਮੈਨੂੰ ਦੱਸਿਆ ਹੈ। ਉਹ ਜਿਹੜੀ ਐਕਸ-ਰੇ ਮਸ਼ੀਨ ਆ, ਉਹਦੀ ਅਸੀਂ ਕੰਪਲੇਂਟ ਇਹ ਉਹ ਵੀ ਜਿਨ੍ਹਾਂ ਨਾਲ ਸਾਡੀ ਉਹ ਹੋਈ ਵੀ ਹੈ, ਗੌਰਮੈਂਟ ਆਫ ਪੰਜਾਬ the AMU ਹੋਇਆ ਵਿਆ, ਉਹਨਾਂ ਨੂੰ ਅਸੀਂ ਦੱਸਿਆ, ਪਰ ਉਹਨਾਂ ਨੇ ਕੋਈ ਇਸ ਤਰ੍ਹਾਂ ਦਾ ਦੱਸਿਆ ਵੀ ਇਹ ਰਿਪੇਅਰੇਬਲ ਨਹੀਂ ਹੈ। ਤਾਂ ਅਸੀਂ ਗੌਰਮੈਂਟ ਨੂੰ ਆਲਰੇਡੀ ਲਿਖ ਕੇ ਭੇਜ ਚੁੱਕੇ ਹਾਂ ਵੀ ਇਹਨੂੰ ਐਕਸਚੇਂਜ ਕੀਤਾ ਜਾਵੇ, ਨਵੀਂ ਦਿੱਤੀ ਜਾਵੇ।
ਸਰ, ਡੇਂਗੂ ਦਾ ਪ੍ਰਕੋਪ ਲਗਾਤਾਰ ਵੱਧਦਾ ਜਾ ਰਿਹਾ ਹੈ।
ਹਾਂਜੀ।
ਕਿਸ ਤਰ੍ਹਾਂ ਦੇ ਹਾਲਾਤ ਨੇ?
ਨਹੀਂ, ਆਪਣੇ ਪੰਜਾਬ 'ਚ ਤਾਂ 2 ਸਾਲ ਤੋਂ ਘੱਟ ਹੀ ਰਿਹਾ ਟ੍ਰੈਂਡ। ਤੁਸੀਂ ਨੋਟਿਸ ਕੀਤਾ ਹੋਣਾ ਕਿਤੇ ਇੱਕ ਇੱਕ ਡਿਸਟ੍ਰਿਕਟ 'ਚ 2-2 ਹਜ਼ਾਰ, 3-3 ਹਜ਼ਾਰ ਹੁੰਦੇ ਸੀ। ਇਸ ਵੇਲੇ ਜਲੰਧਰ 'ਚ ਜੇ ਕੱਲ੍ਹ ਦੀ ਰਿਪੋਰਟ ਤੱਕ ਕਰੀਏ ਗੱਲ ਤਾਂ 85 ਪੇਸ਼ੈਂਟ ਹੈ।
ਤੇ ਉਹਦੇ ਵਾਸਤੇ ਪ੍ਰਬੰਧ ਕੀ ਕੀਤੇ ਗਏ?
ਪ੍ਰਬੰਧ ਸਾਰੇ ਅਸੀਂ ਜਿੰਨੇ ਹਸਪੀਟਲ ਹੈ ਸਾਰਿਆਂ 'ਚ ਡੇਂਗੂ ਵਾਰਡ ਬਣਾਏ ਹੈ ਸਪੈਸ਼ਲ। ਬਲੱਡ ਦਾ ਅਰੇਂਜਮੈਂਟ ਹੈਗਾ ਇੱਥੇ, ਜੇ ਨਹੀਂ ਹੈਗਾ ਡਿਸਟ੍ਰਿਕਟ ਹਸਪੀਟਲ ਸਾਡੇ ਕੋਲੇ ਜਲੰਧਰ ਹੈਗਾ। ਜੇ ਕੋਈ ਦਿੱਕਤ ਆਊ ਤਾਂ ਅਸੀਂ ਉਹਦੇ ਲਈ ਤਿਆਰ ਹਾਂ।
ਸਰ, ਸਟਾਫ ਦੀ ਕਮੀ ਕਰਕੇ ਜਿਹੜਾ ਹੈਗਾ ਕਾਫੀ ਪੇਸ਼ੈਂਟ ਜਿਹੜੇ ਹੈਗੇ ਇੱਥੋਂ ਰੈਫਰ ਕਰਨੇ ਪੈਂਦੇ ਹੈਗੇ ਆ, ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਇਹ ਮੈਂ ਤੁਹਾਨੂੰ ਪਹਿਲਾਂ ਵੀ ਦੱਸ ਰਿਹਾ, ਇਹ ਗੌਰਮੈਂਟ ਇਸ ਨੂੰ ਪੂਰਾ ਕਰਨ 'ਤੇ ਲੱਗੀ ਹੋਈ ਹੈ। ਹਰ ਚੀਜ਼ ਨੂੰ ਟਾਈਮ ਲੱਗਦਾ ਹੈ, ਪੂਰਾ ਪ੍ਰੋਪਰ ਸਿਸਟਮ ਹੁੰਦਾ ਇਹਨੂੰ ਵੀ ਐਡ ਕਰਨੀ ਹੈ, ਪਹਿਲਾਂ ਉਹਨਾਂ ਇੰਨੇ ਦਿਨ ਐਪਲੀਕੇਸ਼ਨ ਲਈਦੇ ਨੇ, ਉਹ ਟਾਈਮ ਕੰਜ਼ਿਊਮਿੰਗ ਹੈ ਉਹ ਪ੍ਰੋਸੈਸ, ਪਰ ਹੋ ਰਿਹਾ ਇਹ।
ਸਰ ਸਰ ਇਸ ਵਕਤ ਮੇਜਰ ਪ੍ਰੋਬਲਮ ਜਿਹੜੀ ਆ, ਜਿਹੜੀ ਇਹ ਹਸਪੀਟਲ ਦੇ ਵਿੱਚ ਸਫਾਈ ਕਰਮਚਾਰੀਆਂ ਦੀ ਆ, ਉਹ ਜਿਹੜਾ ਠੇਕੇਦਾਰ ਹੈ ਜੀ, ਉਹਦੇ ਤੇ ਸ਼ਿਕੰਜਾ ਕੱਸੋ ਜੀ, ਕਿਉਂਕਿ ਉਹ ਕੋਈ ਕੰਮ ਨਹੀਂ ਕਰ ਰਿਹਾ ਜੀ।
ਡਾਕਟਰ ਸਾਹਿਬ, ਕਿਹੜੇ ਠੇਕੇਦਾਰ ਨੂੰ ਆਪਾਂ ਦਿੱਤਾ ਵੇ ਇਹ ਕੰਮ?
ਸਰ, ਇੱਕ ਵੈਂਡਰ ਜਿਹੜਾ ਹੈਗਾ, ਉਹਨੂੰ ਮੈਂ ਬਹੁਤ ਵਾਰ ਕਹਿ ਚੁੱਕਾ ਕਿ ਤੇਰੀ ਰਿਸਪੌਂਸਿਬਿਲਟੀ ਇਹਨਾਂ ਨੂੰ ਟਾਈਮ ਦੀ ਤਨਖਾਹ ਦੇਣਾ।
ਉਹਨੂੰ ਉਹਨੂੰ ਕਾਈਂਡਲੀ ਜੇ ਹਾਂ, ਉਹਨੂੰ ਮੇਰੇ ਕੋਲੇ ਭੇਜੋ, ਉੱਥੇ ਆਪਾਂ ਉਹਨੂੰ ਟੇਕ ਅਪ ਕਰਦੇ ਹਾਂ, ਜਲਦੀ ਕਰਵਾ ਲਈ ਜਾਊਗਾ ਇਸ।
ਲੈਟਰ ਵੀ ਸ਼ੂਟ ਕੀਤੀ ਹੋਈ ਹੈ ਸਰ।
ਤੇ ਸਰ, ਜਿਹੜੇ ਹੋਰ ਪੇਸ਼ੈਂਟ ਹੈਗੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ, ਜਿਹੜੇ ਜਿੱਦਾਂ ਡੇਂਗੂ ਦੇ ਆ ਰਹੇ ਹੈਗੇ ਆ, ਕਿਉਂਕਿ ਜ਼ਿਆਦਾ ਜਿਹੜੇ ਆ ਉਹਨਾਂ ਨੂੰ ਪ੍ਰਾਈਵੇਟ ਹਸਪੀਟਲਾਂ ਦੇ ਵਿੱਚ ਦਾਖਲ ਕਰਵਾਉਣਾ ਪੈਂਦਾ ਹੈਗਾ।
ਦੇਖੋ ਨਹੀਂ, ਇਸ ਤਰ੍ਹਾਂ ਦੀ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈ ਜੀ।
ਕੀ ਕਾਰਨ ਲੱਗਦਾ?
ਸਾਡੇ ਸਰਕਾਰੀ ਸੈਟਅਪ 'ਚ ਪੂਰੀ ਫੈਸਿਲਿਟੀ ਹੈ। ਸਾਡੇ ਕੋਲ ਮੈਡੀਕਲ ਸਪੈਸ਼ਲਿਸਟ ਵੀ ਹੈ, ਸਾਡੇ ਕੋਲ ਲੈਬ ਪ੍ਰੋਪਰ ਵਰਕਿੰਗ ਹੈ, 24 ਆਰ ਵਰਕਿੰਗ ਹੈ, ਕੋਈ ਦਿੱਕਤ ਨਹੀਂ। ਬਲੱਡ ਦੀ ਲੋੜ ਪੈਗੀ, ਉਹ ਵੀ ਦੇਵਾਂਗੇ। ਸੈਪਰੇਟ ਡੇਂਗੂ ਵਾਰਡ ਬਣੇ ਹੋਏ ਹੈ, ਤਾਂ ਮੈਂ ਨਹੀਂ ਸਮਝਦਾ ਵੀ ਸਾਡੇ ਕੋਲ ਕੋਈ ਕਮੀ ਹੈ ਪ੍ਰਾਈਵੇਟ ਨਾਲ।
ਸਰ, ਪੰਜਾਬ ਸਰਕਾਰ ਵੱਲੋਂ ਕਈ ਦਵਾਈਆਂ ਨੂੰ ਜਿਹੜਾ ਬੈਨ ਕੀਤਾ ਗਿਆ ਹੈਗਾ, ਕਿਸ ਤਰ੍ਹਾਂ ਦੇਖਦੇ ਹੋ?
ਉਹ ਜਿਹੜੀਆਂ ਦਵਾਈਆਂ ਕਿਸੇ ਉਹ 'ਚ ਜਦੋਂ ਆਪਾਂ ਗੌਰਮੈਂਟ ਦਵਾਈ ਇਸ਼ੂ ਕਰਦੀ ਹੈ, ਉਹਦੀ ਟੈਸਟਿੰਗ ਹੁੰਦੀ ਹੈ। ਹਰ ਜਿਹੜੀ ਪੰਜਾਬ ਗੌਰਮੈਂਟ ਵੱਲੋਂ ਸਾਨੂੰ ਡਰੱਗਸ ਭੇਜੀਆਂ ਜਾਂਦੀਆਂ, ਉਹਦੀ ਪ੍ਰੋਪਰ ਟੈਸਟਿੰਗ ਹੁੰਦੀ ਹੈ ਲੈਬ। ਜੇ ਕੋਈ ਸਬ ਸਟੈਂਡਰਡ ਜਾਂ ਕੋਈ ਉਹਨਾਂ 'ਚ ਕਮੀ ਪਾਈ ਜਾਂਦੀ ਹੈ ਤਾਂ ਉਹ ਗੌਰਮੈਂਟ ਬੈਨ ਕਰ ਦਿੰਦੀ ਹੈ। ਹੁਣ ਜਿਸ ਤਰ੍ਹਾਂ ਕਿ ਐਮਪੀ ਮੱਧ ਪ੍ਰਦੇਸ਼ 'ਚੋਂ ਆਪਣਾ ਸੀਗਾ ਸਿਰਪ, ਕਫ ਸਿਰਪ, ਉਹਦੇ ਸਬ ਸਟੈਂਡਰਡ ਜਾਂ ਉਹਦੀ ਕੋਈ ਪ੍ਰੋਬਲਮ ਆਈ ਤਾਂ ਗੌਰਮੈਂਟ ਆਫ ਪੰਜਾਬ ਨੇ ਪਹਿਲਾਂ ਉਹਨੂੰ ਬੈਨ ਕੀਤਾ ਵੀ ਉਹ ਨਹੀਂ ਯੂਜ਼ ਕਰਨੀ।
ਸਰ, ਜੱਚਾ ਬੱਚਾ ਹਸਪੀਟਲ ਹੈ ਜੀ।
ਹਾਂਜੀ।
ਕਰੋੜਾਂ ਰੁਪਈਆ ਲਾ ਕੇ ਗਵਰਨਮੈਂਟ ਨੇ ਹਸਪੀਟਲ ਬਣਾਇਆ, ਲੇਕਿਨ ਇੱਥੇ ਗਾਇਨੀ ਡਾਕਟਰ ਹੀ ਹੈ ਨਹੀਂ ਜੀ।
ਨਹੀਂ, ਆ ਗਿਆ ਹੁਣ, ਮੈਨੂੰ ਦੱਸਿਆ ਡਾਕਟਰ ਸਾਹਿਬ ਨੇ, ਰੀਸੈਂਟਲੀ ਜੁਆਇਨ ਕੀਤਾ ਗਾਇਨੋਕੋਲੋਜਿਸਟ ਨੇ ਔਰ ਆਉਣ ਵਾਲੇ ਦਿਨਾਂ 'ਚ
ਜਿਹੜੀਆਂ ਬਾਕੀ ਜਿਹੜੀਆਂ ਪ੍ਰੋਬਲਮਸ ਹੈਗੀਆਂ ਸਟਾਫ ਦੀਆਂ, ਉਹਨਾਂ ਨੂੰ ਕਦੋਂ ਤੱਕ ਹੱਲ ਕੀਤਾ ਜਾਵੇ?
ਦੇਖੋ, ਮੈਂ ਤੁਹਾਨੂੰ ਪਹਿਲਾਂ ਵੀ ਦੱਸ ਚੁੱਕਿਆ ਜੀ, ਗੌਰਮੈਂਟ ਲੱਗੀ ਹੈ। ਨੈਕਸਟ ਮੰਥ 'ਚ ਉਹਨਾਂ ਨੇ ਕਿਹਾ ਵੀ ਨਵੰਬਰ 'ਚ ਅਸੀਂ 400-500 ਸਟਾਫ ਨਰਸਾਂ ਦੇਵਾਂਗੇ। ਤਾਂ ਉਹਦੇ 'ਚ ਇਹ ਵੀ ਪਹਿਲਾਂ ਉਹ ਡੀਐਚ 'ਚ ਕੰਪਲੀਟ ਹੋਣਗੇ ਜਿਹੜੇ ਡਿਸਟ੍ਰਿਕਟ ਹਸਪੀਟਲ ਹੈ, ਕਿਉਂਕਿ ਉਹ ਸੈਕੰਡਰੀ ਰੈਫਰਲ ਸੈਂਟਰ ਹੈ ਸਾਡੇ ਸਾਰੇ। ਉਸ ਤੋਂ ਜੇ ਇਸ ਲੋਟ 'ਚ ਕੁਝ ਬਚ ਗਿਆ, ਫਿਰ ਐਸਡੀਐਚ ਆਉਣਗੇ ਜਾਂ ਨੈਕਸਟ ਉਦੋਂ ਨੈਕਸਟ ਮੰਥ ਇਨ ਦਸੰਬਰ ਔਰ ਜਨਵਰੀ ਫਿਰ 500 ਦੀ ਹੋਰ ਹੋਣੀ ਹੈ, ਉਹਦੇ 'ਚੋਂ ਆਪਣੇ ਕੋਲ ਐਸਡੀਐਚ ਆਉਣਗੇ।
ਮੇਰਾ ਲਾਸਟ ਕੁਐਸਚਨ ਆ, ਡੇਂਗੂ ਤੋਂ ਬਚਣ ਵਾਸਤੇ ਆਪਾਂ ਕੀ ਕਰ ਸਕਦੇ ਹਾਂ?
ਦੇਖੋ, ਡੇਂਗੂ ਤੋਂ ਬਚਣ ਲਈ ਤਾਂ ਅਵੇਅਰਨੈਸ ਸਭ ਤੋਂ ਜ਼ਰੂਰੀ ਹੈ। ਆਪਾਂ ਨੂੰ ਲੋਕਾਂ ਨੂੰ ਅਸੀਂ ਫਰਾਈਡੇ ਡਰਾਈ ਡੇ ਐਕਟੀਵਿਟੀਜ਼ ਵੀ ਕਰਦੇ ਹਾਂ, ਲੋਕਾਂ ਨੂੰ ਅਸੀਂ ਅਵੇਅਰ ਕਰਦੇ ਹਾਂ ਵੀ ਇੱਕ ਤਾਂ ਤੁਹਾਡੇ ਆਲੇ ਦੁਆਲੇ ਪਾਣੀ ਨਾ ਖੜ੍ਹਾ ਹੋਵੇ, ਦੂਜਾ ਜੇ ਕਿਤੇ ਪਾਣੀ ਯੂਜ਼ ਨਾ, ਆਪਣੇ ਕੂਲਰਾਂ 'ਚ, ਫਰਿੱਜ ਦੇ ਪਿੱਛੇ ਟਰੇ ਹੁੰਦੀ ਹੈ, ਕੋਈ ਟੁੱਟੇ ਟਾਇਰ, ਬੇਕਾਰ ਟਾਇਰ ਆ, ਉਹਨਾਂ 'ਚੋਂ ਪਾਣੀ ਨਾ ਖੜ੍ਹਨ ਦਿਓ, ਉਹਨੂੰ ਡਰਾਈ ਕਰੋ, ਠੀਕ ਹੈ। ਗਮਲਿਆਂ 'ਚ ਆਪਾਂ ਪਾਣੀ ਦਿੰਦੇ ਹਾਂ, ਉਹਨੂੰ ਚੇਂਜ ਕਰੋ ਪਾਣੀ ਨੂੰ, ਸਟੈਗਨੈਂਟ ਵਾਟਰ ਨਹੀਂ ਹੋਣਾ ਚਾਹੀਦਾ। ਔਰ ਕੱਪੜੇ ਆ ਜਿਹੜੇ, ਫੁੱਲ ਸਲੀਵ ਸ਼ਰਟਸ ਪਾਓ, ਸੌਕਸ ਪਾਓ, ਜਿਹੜੀਆਂ ਆਪਣੀਆਂ ਰਿਪੈਲੈਂਟ ਕਰੀਮਸ ਹੈ ਓਡੋਮਾਸ ਟਾਈਪ, ਉਹ ਲਗਾਉਣ। ਇਸ ਤਰ੍ਹਾਂ ਹੀ ਬਚਿਆ ਜਾ ਸਕਦਾ ਹੈ।
Thank you.
Thank you.
Thank you ਜੀ।